ਡਾਕਟਰ ਰਾਜਕੁਮਾਰ ਚੱਬੇਵਾਲ ਜੀ ਕੋਈ ਨਵੇਂ ਉਮੀਦਵਾਰ ਨਹੀਂ, ਜਾਣੇ ਪਛਾਣੇ ਆ। ਉਹ ਦੋ ਵਾਰ ਐਮਐਲਏ ਰਹੇ ਆ, ਦੂਜੀ ਇਲੈਕਸ਼ਨ ਉਹਨਾਂ ਦੀ ਲੋਕ ਸਭਾ, ਔਰ ਲੋਕਾਂ ਦੇ 24 ਘੰਟੇ ਸੇਵਾ ਵਿੱਚ ਹਾਜ਼ਰ ਰਹਿਣ ਵਾਲੇ ਆ। ਘਰਾਂ ਦੇ ਬਿੱਲ ਜਿਹੜੇ 600 ਯੂਨਿਟ ਆ 2 ਮਹੀਨਿਆਂ ਦੀ, ਬਿਲਕੁਲ ਜ਼ੀਰੋ ਬਿੱਲ ਆ ਰਿਹਾ। 2027 ਤੋਂ ਪਹਿਲਾਂ ਪਹਿਲਾਂ ਸਾਰਿਆਂ ਨੂੰ 1000 ਰੁਪਇਆ ਮਹੀਨਾ ਜਿਹੜਾ ਮਿਲਣਾ ਹੀ ਮਿਲਣਾ ਵਾ, ਮਿਲਣਾ ਵਾ। ਤੇ JCT ਦਾ ਇੱਕ ਮੁੱਦਾ ਵੀ ਚੱਕਿਆ ਸੋਮ ਪ੍ਰਕਾਸ਼ ਨੇ, ਔਰ ਕਿਸਾਨਾਂ ਦੇ ਵਿੱਚ ਇੰਨੀਆਂ ਤੰਦਰੁਸਤ ਹੋਈਆਂ, ਉਹਨਾਂ ਦੇ ਇੰਨੇ ਧੱਕਾ ਹੋਇਆ, ਇੱਕ ਵਾਰ ਵੀ ਕਿਸੇ ਮੀਟਿੰਗ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਸੋਮ ਪ੍ਰਕਾਸ਼ ਨੇ?
UT media ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਯਤਿਨ ਸ਼ਰਮਾ। ਚੋਣਾਂ ਦਾ ਦੰਗਲ ਲੱਗ ਚੁੱਕਿਆ ਹੈ। ਚੋਣ ਮੈਦਾਨ ਦੇ ਵਿੱਚ ਸਾਰੇ ਹੀ ਉਮੀਦਵਾਰ ਆਪਣੀ ਆਪਣੀ ਪਾਰਟੀਆਂ ਦੇ ਦਾਅਵੇਦਾਰੀਆਂ ਪੇਸ਼ ਕਰ ਰਹੇ ਨੇ। ਅੱਜ ਅਸੀਂ ਪਹੁੰਚੇ ਹਾਂ ਆਮ ਆਦਮੀ ਪਾਰਟੀ ਦੇ ਦਫ਼ਤਰ, ਜਿੱਥੇ ਕਿ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਦਲਜੀਤ ਰਾਜੂ ਜੀ। ਦਲਜੀਤ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ ਜਤਨ ਜੀ।
ਦਲਜੀਤ ਜੀ, ਕੀ ਰਣਨੀਤੀ ਹੋਵੇਗੀ ਇਸ ਐਮਪੀ ਇਲੈਕਸ਼ਨ ਦੇ ਵਿੱਚ? ਰਾਜਕੁਮਾਰ ਚੱਬੇਵਾਲ ਜੀ ਜਿਹੜੇ ਤੁਹਾਡੇ ਕੈਂਡੀਡੇਟ ਨੇ, ਉਹਨਾਂ ਨੂੰ ਜਿਤਾਉਣ ਲਈ ਕਿਹੜੀ ਰਣਨੀਤੀ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਅਪਣਾਈ ਜਾ ਰਹੀ ਹੈ?
ਜਤਨ ਜੀ, ਤੁਹਾਨੂੰ ਪਤਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਕੋਈ ਨਵੇਂ ਉਮੀਦਵਾਰ ਨਹੀਂ, ਜਾਣੇ ਪਛਾਣੇ ਆ। ਉਹ ਦੋ ਵਾਰ ਐਮਐਲਏ ਰਹੇ ਆ, ਦੂਜੀ ਇਲੈਕਸ਼ਨ ਉਹਨਾਂ ਦੀ ਲੋਕ ਸਭਾ, ਔਰ ਲੋਕਾਂ ਦੇ 24 ਘੰਟੇ ਸੇਵਾ ਵਿੱਚ ਹਾਜ਼ਰ ਰਹਿਣ ਵਾਲੇ ਆ। ਜਿਹੜੀ ਰਣਨੀਤੀ ਆ ਪਾਰਟੀਆਂ ਜਿਹੜੀ ਅਪਣਾਈਆਂ, ਉਹ ਅੰਦਰੂਨੀ ਗੱਲਾਂ ਹੁੰਦੀਆਂ। ਸਾਡੇ ਜਿਹੜੇ ਵਰਕਰ ਆ, ਉਹ ਲੱਗੇ ਹੋਏ ਆ, ਚਾਹੇ ਪਿੰਡਾਂ 'ਚ ਆ, ਚਾਹੇ ਸ਼ਹਿਰਾਂ 'ਚ ਆ। ਹਰੇਕ ਤਾਈਂ ਅਸੀਂ ਜਿਹੜਾ ਘਰ ਘਰ ਜਾ ਕੇ ਆਪਣਾ ਸੁਨੇਹਾ ਪਹੁੰਚਾਉਣਾ, ਜੋ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਆ ਔਰ ਜਿਹੜੇ ਸਾਡੇ ਅਰਵਿੰਦ ਕੇਜਰੀਵਾਲ ਆ, ਉਹਨਾਂ ਦਾ ਘਰ ਘਰ ਜਾ ਕੇ ਸੁਨੇਹਾ ਪਹੁੰਚਾਉਣਾ ਵੀ ਆਮ ਆਦਮੀ ਪਾਰਟੀ ਨੇ 2 ਸਾਲਾਂ ਦੇ ਵਿੱਚ ਕਿਹੜੇ ਕੰਮ ਕੀਤੇ ਆ ਔਰ ਜਿਹੜੇ ਰਹਿੰਦੇ ਆ ਉਹ ਕਿਹੜੇ ਕਰਨੇ ਆ।
ਜਿਹੜੇ ਆਪਾਂ 2 ਸਾਲ ਦੇ ਵਿੱਚ ਆਪਾਂ ਕੰਮ ਗਿਣਾ ਰਹੇ ਹਾਂ, ਪਿਛਲੇ 2 ਸਾਲ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕੀ ਲੱਗਦਾ ਹੈ ਜਿਹੜੇ 2 ਸਾਲਾਂ ਦੇ ਵਿੱਚ ਕੰਮ ਕੀਤੇ ਆ, ਲੋਕਾਂ ਤੇ ਉਹਨਾਂ ਦਾ ਪ੍ਰਭਾਵ ਪਵੇਗਾ? ਕੀ ਲੋਕ ਦੁਬਾਰਾ ਤੋਂ ਆਮ ਆਦਮੀ ਪਾਰਟੀ ਨੂੰ ਉਸੇ ਤਰੀਕੇ ਦੇ ਨਾਲ ਚੁਣਨਗੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਐਮਐਲਏ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ?
ਜਤਨ ਜੀ, 2 ਸਾਲਾਂ ਦੇ ਵਿੱਚ ਜਿਹੜੇ ਕੰਮ ਹੋਏ ਆ, ਪਿਛਲੀਆਂ ਸਰਕਾਰਾਂ ਨੇ, ਅਸੀਂ ਵੀ ਪੋਲੀਟੀਕਲ ਵੀ, ਪਿਛਲੀਆਂ ਸਰਕਾਰਾਂ ਹਮੇਸ਼ਾ ਕੀ ਕਰਦੀਆਂ ਸੀ, ਸਾਲ ਡੇਢ ਸਾਲ ਰਹਿ ਜਾਂਦਾ ਸੀ ਉਦੋਂ ਕੰਮ ਕਰਦੇ। ਜਿਹੜੀਆਂ ਗਰੰਟੀਆਂ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਨੇ ਦਿੱਤੀਆਂ, ਇੱਕ ਇੱਕ ਕਰਕੇ ਪੂਰੀਆਂ ਕਰ ਰਹੇ ਆ ਔਰ ਲੋਕਾਂ ਨੂੰ ਵੀ ਪਤਾ ਹੈ। ਸਭ ਤੋਂ ਵੱਡਾ ਦਾ ਕੰਮ ਇਹ ਆ, ਜਿਹੜਾ ਆਮ ਲੋਕਾਂ ਦੇ ਘਰਾਂ ਦੇ ਬਿੱਲ ਜਿਹੜੇ 600 ਯੂਨਿਟ ਆ 2 ਮਹੀਨਿਆਂ ਦੀ, ਬਿਲਕੁਲ ਜ਼ੀਰੋ ਬਿੱਲ ਆ ਰਿਹਾ। 90% ਹਰੇਕ ਪਿੰਡ 'ਚ, ਹਰੇਕ ਸ਼ਹਿਰ 'ਚ ਮਿਡਲ ਕਲਾਸ ਆ ਜਿਹੜੇ, ਉਹਨਾਂ ਦਾ ਜ਼ੀਰੋ ਬਿੱਲ ਆ ਰਿਹਾ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਕਿਉਂਕਿ ਲੋਕਾਂ ਨੂੰ ਇਹ ਪਤਾ ਵੀ ਜਿਹੜੇ ਹਮੇਸ਼ਾ ਤੁਹਾਨੂੰ ਮੈਂ ਦੱਸਿਆ ਵੀ ਸਰਕਾਰਾਂ ਲਾਸਟ ਟਾਈਮ ਕਰਦੀਆਂ, ਇਹਨਾਂ ਨੇ ਪਹਿਲਾਂ ਕਰਕੇ ਦਿਖਾ ਦਿੱਤਾ।
ਪਰ ਕੁਝ ਜਿਹੜੇ ਦੂਜੀਆਂ ਪਾਰਟੀਆਂ ਨੇ, ਉਹ ਵਿਰੋਧ ਵੀ ਕਰ ਰਹੀਆਂ ਨੇ ਵੀ ਬਹੁਤ ਸਾਰੇ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ ਐਮਐਲਏ ਇਲੈਕਸ਼ਨ ਦੇ ਵਿੱਚ ਜਿਹੜੇ ਪੂਰੇ ਨਹੀਂ ਹੋਏ, ਜਿਵੇਂ ਕਿ ਔਰਤਾਂ ਨੂੰ 1000 ਰੁਪਏ ਪੈਨਸ਼ਨ ਦਾ ਵਾਅਦਾ ਕੀਤਾ ਸੀਗਾ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਵਾਅਦੇ ਕੀਤੇ ਸੀ ਜਿਹੜੇ ਹਾਲੇ ਤੱਕ ਪੂਰੇ ਨਹੀਂ ਹੋਏ। ਫਿਰ ਕਿਉਂ ਲੋਕ ਤੁਹਾਡਾ ਸਮਰਥਨ ਕਰਨਗੇ?
ਜਤਨ ਜੀ, 1000 ਰੁਪਏ ਦੀ ਗੱਲ ਨਹੀਂ, 1000 ਰੁਪਇਆ ਵੀ ਜਿਹੜਾ ਬਹੁਤ ਜਲਦੀ ਹੋ ਜਾਣਾ। ਜਿਹੜਾ 1000 ਤਾਂ ਲੋਕ ਕਹਿ ਰਹੇ ਆ, ਉਹ ਜਾਣ ਕੇ ਵਿਰੋਧੀਆਂ ਨੇ ਕਹਿਣਾ। ਜਿਹੜਾ ਸਾਡਾ 300 ਯੂਨਿਟ ਇੱਕ ਮਹੀਨੇ ਦਾ, 2 ਮਹੀਨੇ 600 ਹੋ ਗਿਆ, ਜਿਹੜਾ 7000 8000 ਦਾ ਸਾਡਾ ਬਿੱਲ ਦਾ ਉਹ ਬਚਿਆ, ਫ੍ਰੀ ਹੋਇਆ, ਤੇ ਉਹ 1000 ਰੁਪਏ ਜ਼ਿਆਦਾ ਕਿ 7-8000 ਰੁਪਇਆ? ਜਿਹੜਾ 1000 ਦਾ ਕਿਹਾ, ਉਹ ਵੀ ਕਰ ਦੇਣਾ ਸੀ। ਕਿਹਾ ਤੈਨੂੰ ਕਰਨਾ, 100% ਕਰਨਾ। 2027 ਤੋਂ ਪਹਿਲਾਂ ਪਹਿਲਾਂ ਸਾਰਿਆਂ ਨੂੰ 1000 ਰੁਪਇਆ ਮਹੀਨਾ ਜਿਹੜਾ ਮਿਲਣਾ ਹੀ ਮਿਲਣਾ ਵਾ ਮਹਿਲਾਵਾਂ ਨੂੰ।
ਗੱਲ ਕਰੀਏ ਹਲਕਾ ਹੁਸ਼ਿਆਰਪੁਰ ਦੀ ਲੋਕ ਸਭਾ ਸੀਟ ਦੀ, ਪਿਛਲੀ ਵਾਰ ਵੀ ਆਪਣੇ ਚੱਬੇਵਾਲ ਸਾਹਿਬ ਇਹ ਇਲੈਕਸ਼ਨ ਲੜੇ ਸੀ, ਬੜੇ ਘੱਟ ਮਾਰਜਨ ਦੇ ਨਾਲ ਹਾਰ ਗਏ ਸੀਗੇ। ਇਸ ਵਾਰ ਉਹ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਪਿਛਲੀ ਵਾਰ ਵੀ ਜਿਹੜੇ ਉਹਨਾਂ ਦੇ ਸਾਹਮਣੇ ਦਾਅਵੇਦਾਰ ਸੀਗੇ ਭਾਜਪਾ ਦੇ ਜਿਹੜੇ ਸੋਮ ਪ੍ਰਕਾਸ਼ ਜੀ, ਉਹ ਜਿੱਤੇ ਸੀ। ਇਸ ਵਾਰੀ ਉਹਨਾਂ ਦੀ ਵਾਈਫ ਅਨੀਤਾ ਸੋਮ ਪ੍ਰਕਾਸ਼ ਜੀ ਖੜ ਰਹੇ। ਕਿਸ ਹਿਸਾਬ ਨਾਲ ਦੇਖ ਰਹੇ ਆ ਕਿ ਇਸ ਸਾਲ ਚੱਬੇਵਾਲ ਜੀ ਉਹਨਾਂ ਨੂੰ ਹਰਾ ਸਕਣਗੇ? ਕੀ ਇਸ ਸਾਲ ਚੱਬੇਵਾਲ ਜੀ ਦੀ ਰਣਨੀਤੀ ਦੇ ਵਿੱਚ ਕੁਝ ਬਦਲਾਅ ਆਇਆ ਵਾ?
ਜਿਹੜੀ ਤੁਸੀਂ ਕਹੀ ਨਾ ਸੋਮ ਪ੍ਰਕਾਸ਼ ਦੀ, ਸੋਮ ਪ੍ਰਕਾਸ਼ ਨੇ ਜਿਹੜੇ ਵਾਅਦੇ ਕੀਤੇ ਸੀ, ਉਹ ਕੀਤਾ ਹੀ ਨਹੀਂ ਕੋਈ। ਸਭ ਤੋਂ ਵੱਡਾ ਮੁੱਦਾ ਸੀ ਸਾਡੇ ਜਿਹੜੇ ਪ੍ਰਵਾਸੀ ਰਹਿੰਦੇ, JCT ਮਿਲ ਦੇ ਵਿੱਚ ਲੱਗੇ ਆ, ਪ੍ਰਵਾਸੀ ਆ, ਸਾਡੇ ਫਗਵਾੜੇ ਦੇ ਲੋਕ ਆ ਜਾਂ ਲਾਗੇ ਲਾਗੇ ਪਿੰਡਾਂ ਦੇ ਆ। ਇੰਡਸਟਰੀ ਤਾਂ ਬੰਦ ਹੋ ਗਈ, ਇੰਡਸਟਰੀ ਮਿਨਿਸਟਰ ਸੀ ਤੁਹਾਡੇ ਸਾਹਮਣੇ, JCT ਦਾ ਇੱਕ ਮੁੱਦਾ ਵੀ ਚੱਕਿਆ ਸੋਮ ਪ੍ਰਕਾਸ਼ ਨੇ? ਔਰ ਕਿਸਾਨਾਂ ਦੇ ਵਿੱਚ ਇੰਨੀਆਂ ਤਬਸ ਹੋਈਆਂ ਉਹਨਾਂ ਦੇ, ਇੰਨੇ ਧੱਕਾ ਹੋਇਆ ਕਿਸਾਨਾਂ ਨਾਲ, ਅੱਜ ਵੀ ਉਹ ਵਿਚਾਰੇ ਧਰਨੇ ਤੇ ਬੈਠੇ ਆ। ਇੱਕ ਵਾਰ ਵੀ ਕਿਸੇ ਮੀਟਿੰਗ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਸੋਮ ਪ੍ਰਕਾਸ਼ ਨੇ? ਤੁਸੀਂ ਕਿਸੇ ਹਲਕੇ 'ਚ ਵੀ ਜਾ ਕੇ ਦੇਖ ਲਓ, ਫਗਵਾੜਾ ਉਹਨਾਂ ਦਾ ਲੋਕਲ ਹਲਕਾ, ਫਗਵਾੜੇ ਦੇ ਕਹਿੰਦੇ ਕੰਮ ਕੀਤੇ, ਦੱਸੋ ਸਹੀ ਕਿਹੜੀ ਇੰਡਸਟਰੀ ਲਿਆਂਦੀ ਆ ਨਹੀਂ, ਕਿਹੜੇ ਪ੍ਰੋਜੈਕਟ ਲਿਆਂਦਾ? ਸਭ ਇੰਡਸਟਰੀਆਂ ਬੰਦ ਹੋ ਗਈਆਂ। ਜੇ ਬਾਲ ਸੰਦਰ ਮਿਲ ਕਰਦੀ, ਉਹ ਵੀ ਲਗਭਗ ਬੰਦ ਦੇ ਕਿਨਾਰ ਤੇ ਆ। ਜੇ JCT ਆ, ਉਹ ਤਾਂ ਬਿਲਕੁਲ ਬੰਦ ਹੋ ਗਿਆ। ਜਿਹੜੇ ਇਹਨਾਂ ਨੇ ਪ੍ਰੋਜੈਕਟ ਕਹਿੰਦੇ, ਇਹ ਪੱਖਪਾਤ ਵਾਲੇ ਆ, ਇੱਕ ਦੋ ਪੁਲ ਕਹਿੰਦੇ ਬਣਾ ਤੇ ਪਿੱਛੇ ਸਾਡਾ MC ਸੀ, ਉਹਨਾਂ ਇੱਕ ਦੋ ਬੰਦਿਆਂ ਨੇ ਕਿਹਾ ਵੀ ਉਹ ਜਿਹੜਾ ਪੁਲ ਅੰਡਰਪਾਸ ਜਿਹੜਾ ਪ੍ਰੋਜੈਕਟ ਆ ਬਿਲਕੁਲ ਰੱਦ ਹੋ ਗਿਆ, ਉਹਨਾਂ ਦਾ ਨਾਂ ਹੀ ਨਹੀਂ ਲੈਣਾ ਚਾਹੀਦਾ। ਕੰਮ ਕੋਈ ਨਹੀਂ ਹੈ ਗਰਾਊਂਡ ਲੈਵਲ ਤੇ, ਚਾਹੇ ਹੁਸ਼ਿਆਰਪੁਰ ਹਲਕੇ ਚਲ ਜਾਓ, ਚੱਬੇਵਾਲ ਚਲ ਜਾਓ, ਭੁਲੱਥ ਚਲ ਜਾਓ, ਟਾਂਡੇ ਚਲ ਜਾਓ, ਦਸੂਹੇ ਚਲ ਜਾਓ, ਮੁਕੇਰੀਆਂ ਚਲ ਜਾਓ, ਕਿੱਥੇ ਹੋਇਆ ਕੰਮ ਕੋਈ? ਦੱਸੋ ਵੀ ਕਿਹੜਾ ਕੰਮ ਕੀਤਾ ਇਹਨਾਂ ਨੇ? ਜਿਹੜੇ ਸਾਡੇ ਕੇਂਦਰ ਦੀ ਗਵਰਨਮੈਂਟ ਨੇ ਪੈਸੇ ਰੋਕੇ 8000 ਕਰੋੜ ਰੁਪਈਆ, ਉਹ ਜਾ ਕੇ ਹਾਂ ਦਾ ਨਾਰਾ ਮਾਰ ਕੇ ਲੈ ਕੇ ਸੋਮ ਪ੍ਰਕਾਸ਼ ਜੀ ਇੱਕ ਵਾਰ ਵੀ ਕਿਹਾ ਉਹਨਾਂ ਨੇ ਵੀ ਸਾਡੇ ਪੰਜਾਬ ਨਾਲ ਵਿਤਕਰਾ ਹੋ ਰਿਹਾ, ਸਾਡੇ ਪੈਸੇ ਦਿਓ? ਗੱਲ ਤਾਂ ਦੇਖੋ, ਇਹ ਪੰਜਾਬ ਵਾਲਿਆਂ ਨੇ ਬਣਾ ਕੇ ਭੇਜਿਆ ਨਾ, ਹੁਸ਼ਿਆਰਪੁਰ ਵਾਲਿਆਂ ਨੇ ਬਣਾ ਕੇ ਭੇਜਿਆ। ਹੁਸ਼ਿਆਰਪੁਰ ਦੀ ਕੋਈ ਗੱਲ ਤਾਂ ਕਰੋ ਉੱਥੇ ਜਾ ਕੇ। ਆਪਾਂ ਇਹ ਥੋੜੀ ਵੀ ਵੋਟਾਂ ਲੈਣੀ, ਮੁੜ ਕੇ ਮਿਲਣਾ ਹੀ ਨਹੀਂ। ਦੇਖੋ, ਜਿਹੜਾ ਸਾਡੀ ਚੋਣ ਵਿੱਚ ਸਪਸ਼ਟ ਕਲੀਅਰ ਆ ਵੀ ਜਿਹੜੇ ਸਾਡੇ ਜਿੰਨੇ ਵੀ ਆ ਫਗਵਾੜੇ ਨੂੰ ਵਧੀਆ ਇੰਡਸਟਰੀ ਆ, ਇਹਨੂੰ ਬਣਾਈਏ, ਕਿਉਂਕਿ ਇੰਡਸਟਰੀ ਲਗਭਗ ਫਗਵਾੜੇ 'ਚ ਬੰਦ ਹੋ ਗਈ ਆ, ਬੇਰੋਜ਼ਗਾਰ ਹੋ ਰਹੇ ਸਾਡੇ ਨੌਜਵਾਨ ਵੀਰ ਜਿਹੜੇ ਬਾਹਰ ਨੂੰ ਜਾ ਰਹੇ ਆ। ਜੇ ਕੰਮ ਹੋਊਗਾ, ਕੋਈ ਬਾਹਰ ਨਹੀਂ ਜਾਊਗਾ। ਉਹ ਲੋਕ ਚਾਹੁੰਦੇ ਆ ਇੰਡੀਆ ਬਹੁਤ ਵਧੀਆ ਕੰਟਰੀ ਆ, ਪੰਜਾਬ ਬਹੁਤ ਵਧੀਆ ਕੰਟਰੀ ਆ। ਕਿਸਾਨ ਬੇਰੋਜ਼ਗਾਰ ਹੋ ਗਏ ਆ ਤੇ ਮਜ਼ਦੂਰ ਹੋ ਗਏ ਆ। ਅਸੀਂ ਜਿਹੜੇ ਇਹ ਸਾਰੇ ਮੁੱਦੇ ਆ ਲੋਕ ਸਭਾ ਦੇ ਜਿਹੜੇ ਸਾਡੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਉਹ ਚੱਕਣਗੇ ਔਰ ਸਾਰੇ ਕੰਮ ਜਿਹੜੇ ਇਹ ਕਰਕੇ ਕੀਤੇ ਜਾਣਗੇ। ਅਸੀਂ ਲਾਰੇ ਨਹੀਂ ਲਾਉਣੇ, ਕੰਮ ਕਰਕੇ ਦਿਖਾਉਣੇ ਆ।
ਸੋ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਦਲਜੀਤ ਰਾਜੂ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਲੋਕ ਸਭਾ ਦੀ ਸੀਟ ਜਿੱਤਣ ਤੋਂ ਬਾਅਦ ਅਸੈਂਬਲੀ ਦੇ ਵਿੱਚ ਪੰਜਾਬ ਦੇ ਜਿਹੜੇ ਮੁੱਦੇ ਚੱਕੇ ਜਾਣਗੇ। ਇਸੇ ਦੇ ਨਾਲ ਇਹ ਰਿਪੋਰਟ ਖਤਮ ਕਰਦੇ ਹਾਂ। ਮੈਂ ਹਾਂ ਤੁਹਾਡਾ ਆਪਣਾ ਯਤਨ ਸ਼ਰਮਾ ਤੇ ਦੇਖਦੇ ਰਹੋ UT media Punjab.